ਵਾਹਿਗੁਰੂ ਸਾਹਿਬ ਜੀਓ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਭਾਉ ਚਾਉ ਅਲਲਿਆ, ਗੁਰਮੁਖ ਨਿਹਚਲ ਚਿੱਤ ਨਾ ਹਲੈ ਹੱਲਿਆ। ਗੁਰਮੁਖ ਸੱਚ ਲਾਓ ਭਲੀ ਹੂੰ ਭਲਿਆ, ਗੁਰਮੁਖ ਸਦੇ ਜਾਨ ਆਵਨ ਕੱਲਿਆ। ਗੁਰਮੁਖ ਸੱਚ ਅਲਾਓ ਭਲੀ ਹੂੰ ਭਲਿਆ, ਗੁਰਮੁਖ ਸਦੇ ਜਾਨ ਆਵਨ ਕੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਸ਼ਬਦ ਹੈ, ਭਾਈ ਗੁਰਦਾਸ ਜੀ ਦੀ ਵਾਰ 19 ਚੋਂ ਪੌੜੀ 14ਵੀਂ ਹੈ, ਜਿਸ ਦਾ ਸਿਰਲੇਖ ਗੁਰਮੁਖ ਰਜ਼ਾ ਦੇ ਪੁਤਲੇ, ਭਾਵ ਕਿ ਜੋ ਗੁਰਮੁਖ ਜਨ ਹਨ ਉਸ ਪਰਮਾਤਮਾ ਦੀ ਰਜ਼ਾ ਵਿੱਚ ਚੱਲਣ ਵਾਲੇ ਜੀ ਹਨ। ਤੇ ਆਪਾਂ ਇਸ ਸ਼ਬਦ ਦੀ ਵਿਚਾਰ ਕਰਨੀ ਹੈ। ਇਹ ਸ਼ਬਦ ਜੋ ਕਿ ਸਾਡੇ ਸ਼ਹੀਦ ਸਿੰਘਾਂ ਉੱਤੇ ਢੁਕਦਾ ਹੈ, ਕਿਵੇਂ ਜੋ ਸ਼ਹੀਦ ਸਿੰਘ ਹੋਏ ਹਨ ਉਸ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਏ ਆਪਣੇ ਗੁਰੂ ਦੇ ਦੱਸੇ ਹੋਏ ਰਾਹ ਉੱਤੇ ਤੁਰਦੇ ਹਨ। ਭਾਵੇਂ ਸਿਰ ਉੱਤੇ ਆਰਾ ਚੱਲਦਾ ਹੋਵੇ, ਭਾਵੇਂ ਉਬਲਦੀ ਦੇਗ ਵਿੱਚ ਸਰੀਰ ਉਬਲ ਰਿਹਾ ਹੋਵੇ, ਭਾਵੇਂ ਸਰੀਰ ਨੂੰ ਚਰਖੜੀਆਂ ਉੱਤੇ ਝੁੱਲਣਾ ਪੈਂਦਾ ਹੋਵੇ। ਤੇ ਜੇਕਰ ਆਪਾਂ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦਾ ਜੀਵਨ ਵੀ ਦੇਖੀਏ ਤਾਂ ਉਹ ਵੀ ਸ਼ਹਾਦਤ ਦਾ ਜਾਮ ਉਸ ਗੁਰੂ ਦੇ ਹੁਕਮ ਵਿੱਚ ਪਰਮਾਤਮਾ ਦੇ ਰੰਗ ਵਿੱਚ ਰੰਗਣ ਹੋਣ ਕਰਕੇ ਹੀ ਪੀ ਲੈਂਦੇ ਹਨ। ਆਪ ਜੀ ਨੇ ਇਸ ਮਹੀਨੇ ਦੇ ਵਿੱਚ ਸ਼ਹਾਦਤ ਦੇ ਦਿਨਾਂ ਵਿੱਚ ਇਤਿਹਾਸਕ ਵਿਚਾਰ ਵੀ ਸਰਵਣ ਕੀਤੀ ਕਿ ਕਿਵੇਂ ਕਿਸ ਤਰ੍ਹਾਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਹਨ ਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੂੰ ਨੀਹਾਂ ਵਿੱਚ ਖਿਲਾਰ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਉਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਤਸੀਹੇ, ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਗਏ, ਪਰ ਗੁਰੂ ਦੇ ਲਾਲ ਗੁਰਮੁਖ ਪਿਆਰੇ ਗੁਰੂ ਦੇ ਦੱਸੇ ਹੋਏ ਰਾਹ ਉੱਤੇ ਤੁਰੇ, ਆਪਣੇ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਣ ਕਰਕੇ ਡੋਲੇ ਨਹੀਂ, ਘਬਰਾਏ ਨਹੀਂ ਤੇ ਕਿਸੇ ਲਾਲਚ ਵਿੱਚ ਵੀ ਨਹੀਂ ਆਏ। ਐਸੀ ਮਹਾਨ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ। ਤੇ ਹੁਣ ਆਪਾਂ ਇਸ ਸ਼ਬਦ ਦੀ ਵਿਚਾਰ ਵੀ ਕਰਨੀ ਹੈ ਜੋ ਬਿਲਕੁਲ ਹੀ ਉਹਨਾਂ ਦੇ ਜੀਵਨ ਉੱਤੇ ਢੁਕਦੀ ਹੈ। ਕਿਸ ਤਰ੍ਹਾਂ ਨਾਲ 40 ਮੁਕਤੇ, 5 ਪਿਆਰੇ, 4 ਸਾਹਿਬਜ਼ਾਦੇ ਤੇ ਹੋਰ ਅਨੇਕਾਂ ਹੀ ਸਿੱਖ ਸ਼ਹਾਦਤ ਪ੍ਰਾਪਤ ਕਰ ਗਏ ਉਸ ਗੁਰੂ ਦੇ ਦੱਸੇ ਹੋਏ ਮਾਰਗ ਉੱਤੇ ਚੱਲ ਕੇ। ਇਸੇ ਕਰਕੇ ਹੀ ਉਹਨਾਂ ਦਾ ਨਾਂ ਵੀ ਉਹਨਾਂ ਦਾ ਨਾਂ ਸਵਰਨ ਅੱਖਰਾਂ ਵਿੱਚ ਲਿਖਿਆ ਗਿਆ। ਉਹਨਾਂ ਨੂੰ ਹਰ ਹਰ ਸਾਲ ਹੀ ਆਪਾਂ ਯਾਦ ਕਰਦੇ ਹਾਂ ਉਹਨਾਂ ਦੀ ਸ਼ਹਾਦਤ ਨੂੰ ਮਨਾਉਂਦੇ ਹੋਏ। ਆਓ ਜੀ ਹੁਣ ਇਸ ਸ਼ਬਦ ਦੀ ਵਿਚਾਰ ਜੋ ਕਿ ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ ਹੈ, ਇਸ ਨੂੰ ਆਪਾਂ ਸੰਖੇਪ ਰੂਪ ਚ ਵਿਚਾਰੀਏ ਤਾਂ ਜੋ ਸਾਨੂੰ ਪਤਾ ਲੱਗੇ ਕਿ ਗੁਰਮੁਖ ਜੀਆਂ ਦਾ ਜੋ ਜੀਵਨ ਹੁੰਦਾ ਹੈ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਜੋ ਗੁਰਮੁਖ ਹੈ ਉਹ ਆਪਣੇ ਜੀਵਨ ਨੂੰ, ਆਪਣੇ ਜਨਮ ਨੂੰ ਸਵਾਰ ਕੇ ਇਸ ਦੁਨੀਆ ਤੋਂ ਜਾਂਦਾ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਵੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਫਿਰ ਐਸੇ ਗੁਰਮੁਖ ਜੀ ਉਸ ਪਰਮਾਤਮਾ ਨੂੰ ਪ੍ਰਾਪਤ ਕਰਕੇ ਆਪਣੇ ਜਨਮ ਨੂੰ ਸਵਾਰ ਜਾਂਦੇ ਹਨ। ਉਹਨਾਂ ਦੇ ਜੋ ਕਰਮ ਹੁੰਦੇ ਹਨ ਉਹ ਆਪਣੇ ਚੰਗੇ ਕਰਮਾਂ ਕਰਕੇ ਆਪਣੇ ਜਨਮ ਨੂੰ ਸਵਾਰ ਕੇ ਇਸ ਦੁਨੀਆ ਤੋਂ ਜਾਂਦੇ ਹਨ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਉਸ ਪਰਮਾਤਮਾ ਦੀ ਸੱਚੀ ਦਰਗਾਹ ਵਿੱਚ ਜਾ ਕੇ ਉਹ ਇੱਕ ਉੱਚੇ ਦਰ ਦਾ ਉੱਚਾ ਅਸਥਾਨ ਪ੍ਰਾਪਤ ਕਰਦੇ ਹਨ। ਭਾਵ ਉਹਨਾਂ ਨੂੰ ਉੱਥੇ ਵੀ ਸਤਿਕਾਰਿਆ ਜਾਂਦਾ ਹੈ। ਗੁਰਬਾਣੀ ਦਾ ਪ੍ਰਮਾਣ ਵੀ ਹੈ, ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਕਿ ਜੋ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੁੰਦਾ ਹੈ, ਆਪਣੇ ਪੰਜਾਂ ਉੱਤੇ, ਪੰਜ ਇੰਦਰੀਆਂ ਉੱਤੇ ਕਾਬੂ ਕਰਕੇ ਉਹਨਾਂ ਤੇ ਜਿੱਤ ਪ੍ਰਾਪਤ ਕਰਕੇ ਉਸ ਪਰਮਾਤਮਾ ਦੇ ਦਰ ਤੇ ਵੀ ਫਿਰ ਆਦਰ ਮਾਣ ਪ੍ਰਾਪਤ ਕਰਦਾ ਹੈ। ਇਸ ਦੁਨੀਆ ਤੋਂ ਹਰ ਇੱਕ ਜੀਅ ਨੇ ਜਾਣਾ ਹੀ ਹੈ, ਇਹ ਸਭ ਨੂੰ ਪਤਾ ਹੀ ਹੈ।
ਤੇ ਜੋ ਪਰਮਾਤਮਾ ਦਾ ਨਾਮ ਲੈ ਕੇ ਚੰਗੇ ਕਰਮ ਕਰਕੇ ਜਾਂਦਾ ਹੈ, ਤਾਂ ਫਿਰ ਉਸ ਨੂੰ ਪਰਮਾਤਮਾ ਦੇ ਦਰਗਾਹ ਵਿੱਚ ਵੀ ਆਦਰ ਮਾਣ ਮਿਲਦਾ ਹੈ। ਗੁਰਮੁਖ ਭੋਜਨ ਭਾਉ ਚਾਉ ਅਲੱਲਿਆ। ਜੋ ਗੁਰਮੁਖ ਜੀ ਹੁੰਦੇ ਹਨ, ਉਹਨਾਂ ਦਾ ਪਿਆਰ ਹੀ ਉਹਨਾਂ ਦਾ ਭੋਜਨ ਹੈ। ਉਹ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਣ ਕਰਕੇ ਉਸ ਪਰਮਾਤਮਾ ਦਾ ਨਾਮ ਜਪ ਕੇ ਚੰਗੇ ਕਰਮ ਵੀ ਕਰਦੇ ਹਨ। ਉਹਨਾਂ ਨੂੰ ਇਹ ਚਾਅ ਹੁੰਦਾ ਹੈ ਕਿ ਪਰਮਾਤਮਾ ਸਾਨੂੰ ਮਿਲੇ, ਕਿ ਆਪਾਂ ਪਰਮਾਤਮਾ ਦੇ ਰੰਗ ਵਿੱਚ ਹੀ ਜੁੜੇ ਰਹੀਏ। ਗੁਰਮੁਖ ਨਿਹਚਲ ਚਿੱਤ ਨਾ ਹਲੈ ਹੱਲਿਆ। ਜੋ ਗੁਰਮੁਖ ਜੀ ਹੁੰਦੇ ਹਨ, ਜੋ ਗੁਰੂ ਦੇ ਦੱਸੇ ਰਾਹ ਉੱਤੇ ਤੁਰਦੇ ਹਨ, ਤਾਂ ਉਹਨਾਂ ਦਾ ਚਿੱਤ ਵੀ ਥਿਰ ਹੋ ਜਾਂਦਾ ਹੈ। ਫਿਰ ਨਾ ਹੀ ਉਹਨਾਂ ਨੂੰ ਕੋਈ ਡੁਲਾ ਸਕਦਾ ਹੈ। ਜਿਵੇਂ ਆਪਾਂ ਨੇ ਸ਼ਹਾਦਤ ਦਾ ਜਾਮ ਪੀਣ ਵਾਲੇ ਸ਼ਹੀਦ ਸਿੰਘਾਂ ਦਾ ਇਤਿਹਾਸ ਪੜ੍ਹਿਆ, ਭਾਵੇਂ ਕੋਈ ਉਹਨਾਂ ਨੂੰ ਲਾਲਚ ਦੇ ਰਿਹਾ ਸੀ, ਭਾਵੇਂ ਕੋਈ ਉਹਨਾਂ ਤੇ ਤਸੀਹੇ ਦਿੱਤੇ ਜਾ ਰਹੇ ਸਨ, ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਉਹਨਾਂ ਦਾ ਹਿਰਦਾ ਨਿਹਚਲ ਸੀ, ਉਹਨਾਂ ਦਾ ਹਿਰਦਾ ਡੋਲਿਆ ਨਹੀਂ। ਇਸੇ ਕਰਕੇ ਹੀ ਐਸੇ ਗੁਰਮੁਖ ਜਨ ਆਪਣਾ ਜਨਮ ਸਵਾਰ ਕੇ ਉਸ ਪਰਮਾਤਮਾ ਦੀ ਸੱਚੀ ਦਰਗਾਹ ਵਿੱਚ ਜਾਂਦੇ ਹਨ ਤੇ ਇੱਕ ਉੱਥੇ ਅਸਥਾਨ ਪ੍ਰਾਪਤ ਕਰਦੇ ਹਨ। ਗੁਰਮੁਖ ਸੱਚ ਅਲਾਉ ਭਲੀ ਹੂੰ ਭੱਲਿਆ। ਜੋ ਗੁਰੂ ਦੇ ਮਾਰਗ ਉੱਤੇ ਤੁਰਦੇ ਹਨ, ਜੋ ਗੁਰੂ ਦੇ ਸ਼ਬਦ ਰਾਹੀਂ ਆਪਣਾ ਜੀਵਨ ਸਵਾਰਦੇ ਹਨ, ਤਾਂ ਫਿਰ ਉਹ ਆਪ ਵੀ ਉਸ ਪਰਮਾਤਮਾ ਵਰਗੇ ਸੱਚੇ ਹੋ ਜਾਂਦੇ ਹਨ। ਉਹ ਫਿਰ ਸੱਚ ਹੀ ਬੋਲਦੇ ਹਨ, ਕਦੇ ਵੀ ਉਹਨਾਂ ਦੀ ਜ਼ਬਾਨ ਚੋਂ ਝੂਠ ਨਹੀਂ ਨਿਕਲਦਾ। ਉਹ ਸਦਾ ਹੀ ਲੋਕਾਂ ਦਾ ਭਲਾ ਕਰਦੇ ਹਨ। ਉਹ ਫਿਰ ਪਰਮਾਤਮਾ ਦੇ ਰੰਗ ਵਿੱਚ ਰੰਗੇ ਹੋਣ ਕਰਕੇ, ਗੁਰੂ ਦੇ ਦੱਸੇ ਰਾਹ ਉੱਤੇ ਚੱਲਣ ਕਰਕੇ ਸਦਾ ਹੀ ਸੱਚ ਦਾ ਜੀਵਨ ਜਿਉਂਦੇ ਹਨ। ਗੁਰਮੁਖ ਸੱਦੇ ਜਾਨ ਆਵਨ ਘੱਲਿਆ। ਜੋ ਗੁਰਮੁਖ ਜੀ ਹਨ, ਉਹਨਾਂ ਨੂੰ ਸੱਦਾ ਪ੍ਰਾਪਤ ਹੁੰਦਾ ਹੈ। ਉਹਨਾਂ ਨੂੰ ਪਰਮਾਤਮਾ ਦੀ ਦਰਗਾਹ ਵਿੱਚ ਆਦਰ ਮਾਣ ਨਾਲ ਬੁਲਾਇਆ ਜਾਂਦਾ ਹੈ।
ਤੇ ਉਹ ਪਰਮਾਤਮਾ ਹੀ ਉਹਨਾਂ ਨੂੰ ਇਸ ਦੁਨੀਆ ਵਿੱਚ ਵੀ ਘੱਲਦਾ ਹੈ, ਭੇਜਦਾ ਹੈ। ਭਾਵ ਕਿ ਜੋ ਗੁਰਮੁਖ ਜੀ ਹੁੰਦੇ ਹਨ, ਉਹ ਪਰਮਾਤਮਾ ਦੇ ਹੁਕਮ ਵਿੱਚ ਹੀ ਆਉਂਦੇ ਅਤੇ ਜਾਂਦੇ ਹਨ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਜੋ ਆਵਣ ਜਾਣ ਦਾ ਇੱਕ ਖੇਲ ਹੈ, ਉਹ ਪਰਮਾਤਮਾ ਵੱਲੋਂ ਕੀਤਾ ਜਾ ਰਿਹਾ ਹੈ ਤੇ ਜੋ ਮਾਇਆ ਹੈ ਉਸ ਪਰਮਾਤਮਾ ਦੀ ਆਗਿਆ ਵਿੱਚ ਹੀ ਤੁਰਦੀ ਹੈ। ਪਰ ਜੇਕਰ ਆਪਾਂ ਗੁਰਮੁਖ ਜੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪਰਮਾਤਮਾ ਭੇਜਦਾ ਤਾਂ ਆਪਣੇ ਹੁਕਮ ਵਿੱਚ ਹੀ ਹੈ, ਪਰ ਉਹਨਾਂ ਦੀ ਡਿਊਟੀ ਚੰਗੇ ਕਰਮ ਕਰਨ ਦੀ ਲਾਈ ਹੁੰਦੀ ਹੈ, ਲੋਕਾਂ ਦਾ ਜਨਮ ਸਵਾਰਨ ਦੀ ਲਾਈ ਹੁੰਦੀ ਹੈ। ਜਿੱਥੇ ਉਹ ਆਪਣਾ ਜੀਵਨ ਸਵਾਰਦੇ ਹਨ, ਉੱਥੇ ਹੀ ਜੋ ਵੀ ਉਹਨਾਂ ਨਾਲ ਜੁੜਦੇ ਹਨ, ਉਹਨਾਂ ਦਾ ਜੀਵਨ ਵੀ ਸਵਰ ਜਾਂਦਾ ਹੈ। ਇਹ ਜੋ ਆਪਾਂ ਹੁਣ ਇਹ ਸ਼ਬਦ ਸਰਵਣ ਕੀਤਾ ਹੈ, ਭਾਈ ਗੁਰਦਾਸ ਜੀ ਦੀ 19ਵੀਂ ਵਾਰ ਹੈ ਤੇ 14ਵੀਂ ਪੌੜੀ ਹੈ। ਇਸ ਵਾਰ ਵਿੱਚ ਉਹਨਾਂ ਨੇ ਗੁਰਮੁਖ ਜੀਆਂ ਦੇ ਜੀਵਨ ਦਾ ਵਰਤਾਂਤ ਸੁਣਾਇਆ ਹੈ, ਕਿਸ ਤਰ੍ਹਾਂ ਕੋਈ ਗੁਰਮੁਖ ਹੋ ਕੇ ਪਰਮਾਤਮਾ ਦੇ ਰੰਗ ਵਿੱਚ ਰੰਗਣ ਨਾਲ ਚੰਗੇ ਕਰਮ ਕਰਦਾ ਹੈ ਤੇ ਅਖੀਰ ਵਿੱਚ ਉਸ ਪਰਮਾਤਮਾ ਦੀ ਦਰਗਾਹ ਵਿੱਚ ਆਦਰ ਮਾਨ ਹਾਸਲ ਕਰਨ ਵਾਸਤੇ ਚਲਾ ਜਾਂਦਾ ਹੈ। ਉੱਥੇ ਉਸ ਪਰਮਾਤਮਾ ਦੇ ਇਸ ਬੰਦੇ ਨੂੰ ਸਤਿਕਾਰਿਆ ਜਾਂਦਾ ਹੈ, ਇੱਕ ਆਦਰ ਮਾਣ ਵਾਲਾ ਉਸ ਨੂੰ ਪਦ ਮਿਲਦਾ ਹੈ। ਆਓ ਜੀ, ਹੁਣ ਅਖੀਰ ਵਿੱਚ ਇਸ ਸ਼ਬਦ ਦੀ ਵਿਚਾਰ ਤੋਂ ਬਾਅਦ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।